ਤਰਨ ਤਾਰਨ ਦੀਆਂ ਆਪਾਂ ਗੱਲਾਂ ਆਸੇ-ਪਾਸੇ ਦੀਆਂ ਕਰ ਰਹੇ ਹਾਂ ਤੇ ਥੋੜ੍ਹੀ ਜਿਹੀ ਹੋਰ ਜੋੜ ਲੈਂਦੇ ਹਾਂ। ਨਤੀਜੇ ਆਪਾਂ ਸਾਰਿਆਂ ਨੇ ਵੇਖੇ ਹੀ ਤਰਨ ਤਾਰਨ ਦੇ, ਪਹਿਲਾ, ਦੂਜਾ, ਤੀਜਾ, ਚੌਥਾ, ਸਾਰੇ ਆਪਾਂ ਲਗਭਗ ਦੋਸਤਾਂ ਨੂੰ ਦੱਸੇ ਸੀ। ਅਤੇ ਉਹਦੇ ਵਿੱਚ ਇੱਕ ਕਹਿ ਲਓ ਕਿ ਬੜੀ ਉਤਸੁਕਤਾ ਜੀ ਨਾਲ ਆਪਾਂ ਇਹ ਵੀ ਦੇਖਿਆ ਕਿ ਭਾਜਪਾ ਕਿੱਥੇ ਰਹੀ। ਭਾਜਪਾ ਜਿੱਥੇ ਜੇ ਰਹੀ ਉਹ ਦੋਸਤਾਂ ਨੂੰ ਪਤਾ ਹੈ ਸਾਰਿਆਂ ਨੂੰ। ਪਰ ਅਸ਼ਵਨੀ ਕੁਮਾਰ ਜੀ ਦਾ ਇੱਕ ਬਿਆਨ ਆਇਆ, ਉਹ ਕਹਿੰਦੇ ਕਿ ਬਈ ਅਸੀਂ ਹਾਰਦੇ ਨਹੀਂ, ਅਜੇ ਨਹੀਂ ਹਾਰਦੇ, ਅਸੀਂ ਕਾਇਮ ਹੈ ਅਤੇ ਬਲਾਕ ਸੰਮਤੀ ਦੀਆਂ ਜਾਂ ਜ਼ਿਲ੍ਹਾ ਪਰਿਸ਼ਦ ਦੀਆਂ ਜਿਹੜਾ ਚੋਣਾਂ ਹੋਣਗੀਆਂ ਅਸੀਂ ਲੜਾਂਗੇ, ਇਕੱਲੇ ਲੜਾਂਗੇ ਅਤੇ ਚੋਣ ਨਿਸ਼ਾਨ ਵੀ ਸਾਡਾ ਜਿਹੜਾ ਹੈਗਾ ਅਸੀਂ ਉਸੇ 'ਤੇ ਹੀ ਲੜਾਂਗੇ। ਇਹ ਵੇਖੋ ਹੌਸਲਾ ਹੈ ਜੀ, ਕੌਨਫੀਡੈਂਸ ਹੈ ਕਿ ਕੋਈ ਗੱਲ ਨਹੀਂ, ਇੱਕ ਕਦਮ ਦਰ ਕਦਮ ਆਗੇ ਬੜ੍ਹਤੇ ਚਲੇ।
ਭਾਜਪਾ ਇੱਕ ਨਾ ਖਾਸਾ ਰੱਖਦੀ ਆ ਸੁਖਮ ਸਾਹਿਬ, ਇਹਨਾਂ ਦੀ ਨਾ ਇੱਕ ਖਾਸੀਅਤ ਆ, ਇਹ ਹੌਲੀ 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 ਨਾ ਅੰਦਰੇ ਅੰਦਰ ਕੰਮ ਕਰਦੇ ਰਹਿੰਦੇ ਆ, ਕਰਦੇ ਰਹਿੰਦੇ ਆ। ਜਿਵੇਂ ਨਾ ਜੇ ਤੁਸੀਂ ਦੇਖੋਗੇ ਕੁਝ ਸਟੇਟ ਇਸ ਤਰ੍ਹਾਂ ਦੇ, ਜਿਵੇਂ ਤ੍ਰਿਪੁਰਾ ਸੀ, ਤ੍ਰਿਪੁਰਾ ਦੇ ਵਿੱਚ ਨਾ ਇਹਨਾਂ ਦਾ ਹਾਲ ਇੰਨਾ ਮਾੜਾ ਸੀ ਕਿ ਗੱਲ ਹੀ ਛੱਡ ਦਿਓ, ਵੀ ਖੜਨ ਵਾਲੇ ਬੰਦੇ ਬਹੁਤ ਘੱਟ ਹੁੰਦੇ, ਵੀ ਤੁਹਾਡਾ ਝੋਲਾ ਹੀ ਚੱਕ ਲੈਣਾ, ਐਸੀ ਹਾਲਤ ਸੀ ਇਹਨਾਂ ਦੀ।
ਜੀ। ਹੂੰ ਹੂੰ ਜੀ।
ਤੇ ਇਹਨਾਂ ਨੇ ਕੰਮ ਕਰਨਾ ਸਟਾਰਟ ਕੀਤਾ, ਕਰਨਾ ਸਟਾਰਟ ਕੀਤਾ ਤੇ ਇਦਾਂ ਦਾ ਕੀਤਾ ਕਿ ਇਹਨਾਂ ਦੇ ਇੱਕ ਵਾਰ ਨਾ ਵਰਕਰ ਮਾਰ ਦਿੱਤੇ ਗਏ, 2 ਕਿ 3
ਜੀ।
ਦੋ ਤਿੰਨ ਵਰਕਰ ਮਾਰ ਦਿੱਤੇ। ਤੇ ਫਿਰ ਇਹਨਾਂ ਨੇ ਕੀ ਕੀਤਾ, ਤੁਸੀਂ ਹੁਣ ਇਹਨੂੰ ਨੋਟ ਕਰ ਲਿਓ।
ਹੂੰ
ਇਹਨਾਂ ਨੇ ਫਿਰ ਸ਼ਵ ਯਾਤਰਾ ਕੱਢੀ ਸੀ। ਸ਼ਵ ਯਾਤਰਾ ਦਾ ਪੰਜਾਬੀ ਚ ਮਤਲਬ ਇਹ ਹੋ ਗਿਆ ਕਿ ਲਾਸ਼ਾਂ ਦੀ ਯਾਤਰਾ।
ਜੀ।
ਜਿਹੜੀ ਉਹ ਸ਼ਵ ਯਾਤਰਾ ਸੀਗੀ ਨਾ ਤ੍ਰਿਪੁਰਾ 'ਚ, ਇਹ ਹੁਣ ਚਲੋ ਦੂਰ ਦੀ ਸਟੇਟ ਆ, ਤੁਹਾਡੀ ਜ਼ਿਆਦਾ ਰੁਚੀ ਨਹੀਂ ਰਹਿੰਦੀ, ਅਸੀਂ ਜੋ ਕਿਤਾਬਾਂ ਕਤੂਬਾਂ ਲੇਖਾਂ ਲੂਖਾਂ 'ਚ ਪੜ੍ਹਦੇ ਰਹਿੰਦੇ ਆ, ਤਾਂ ਉਹ ਜਿਹੜੀ ਸ਼ਵ ਯਾਤਰਾ ਸੀ, ਇਹ ਭਾਜਪਾ ਦੇ ਹੀ ਕਿਸੇ ਬੰਦੇ ਨੇ ਕਹਾਣੀ ਜਿਹੜੀ ਹੈ ਨਾ ਕਿਸੇ ਲੇਖਕ ਨੂੰ ਦੱਸੀ ਤੇ ਉਹਨੇ ਕਿਤਾਬ ਦੇ ਵਿੱਚ ਕਲਮਬੱਧ ਕੀਤੀ।
ਹੂੰ ਹੂੰ ਹੂੰ
ਉਸਨੇ ਕਿਹਾ ਕਿ ਉਸਨੇ ਸਾਡਾ ਰੰਗ ਹੀ ਬਦਲਤਾ ਉੱਥੇ।
ਜੀ।
ਇੱਕ ਬਹੁਤ ਵੱਡੀ ਗੱਲ ਸੀ ਲੋਕਾਂ ਦੀ ਹਮਦਰਦੀ, ਲੋਕਾਂ ਦਾ ਸੋਚਣ ਦਾ ਨਜ਼ਰੀਆ।
ਹੂੰ
ਤੁਸੀਂ ਸੋਚ ਕੇ ਦੇਖੋ ਕਿ ਬੰਦੇ ਮਰ ਗਏ ਤੁਹਾਡੇ, ਹਾਂਜੀ ਤੁਹਾਡੇ ਬੰਦੇ ਮਰ ਗਏ, ਤਾਂ ਤੁਸੀਂ ਮਤਲਬ ਕਿ ਉਹਨਾਂ ਦੀਆਂ ਲਾਸ਼ਾਂ ਨੂੰ ਜਿਹੜਾ ਹੈ ਉਹ ਇਸ ਤਰ੍ਹਾਂ ਲੋਕਾਂ ਦੇ ਵਿੱਚ ਲੈ ਕੇ ਗਏ ਕਿ ਲੋਕ ਜੁੜਦੇ ਤੁਰੇ ਗਏ, ਲੋਕ ਜੁੜਦੇ ਤੁਰੇ ਗਏ।
ਬਿਲਕੁਲ, ਜਜ਼ਬਾਤੀ ਤੌਰ 'ਤੇ ਨਾਲ ਜੋੜਨ ਵਾਸਤੇ ਸੀ। ਹੂੰ ਜੀ।
ਇਹ ਇਹਨਾਂ ਦੀ ਰਾਜਨੀਤੀ ਕਰਨ ਦਾ ਤੁਸੀਂ ਅੰਦਾਜ਼ ਕਹਿ ਲਓ ਜਾਂ ਤਰੀਕਾਕਾਰੀ ਕਹਿ ਲਓ ਜਾਂ ਕਿਤੇ ਵੀ ਪੈਰ ਜਮਾਉਣ ਦਾ ਇਹਨਾਂ ਦਾ ਆਪੋ ਆਪਣਾ, ਜਿੱਦਾਂ ਕਹਿ ਲਓ ਵੇਲੇ ਅਨੁਸਾਰ, ਸਮੇਂ ਅਨੁਸਾਰ, ਇਲਾਕੇ ਅਨੁਸਾਰ।
ਅੰਦਾਜ਼ ਹੈ, ਤਰੀਕਾ ਹੈ। ਹੂੰ ਇੱਕ ਜਿਵੇਂ ਅੰਗਰੇਜ਼ੀ ਜਿਵੇਂ ਟ੍ਰਿਕ ਸ਼ਬਦ ਵੀ ਵਰਤ ਹੁੰਦੇ ਵੀ ਮੌਕੇ ਦਾ
ਬਿਲਕੁਲ ਜੀ, ਹਾਂਜੀ, ਇਹ ਕੰਮ ਕਰਦੇ ਰਹਿੰਦੇ ਆ।
ਹੂੰ
ਮੇਰੇ ਕਹਿਣ ਦਾ ਮਤਲਬ ਇਹ ਆ ਕਿ ਆ ਦੇਖੋ ਕਮੈਂਟ ਵੀ ਆ ਗਿਆ ਕਿ ਬਈ ਇੱਕ ਸੀਟ ਜਿੱਤਦੇ ਸੀ ਇਹ ਤ੍ਰਿਪੁਰਾ ਚੋਂ, ਆ ਤੁਸੀਂ ਦੇਖ ਲਓ ਆਹ ਹਾਲਤ ਸੀ, ਯਾਨੀ ਚੱਜ ਨਾਲ ਕੋਈ ਝੋਲਾ ਚੁੱਕਣ ਵਾਲਾ ਵੀ ਨਹੀਂ।
ਜੀ।
ਫਿਰ ਮੁੜ ਕੇ ਬਿਪਲਬ ਦੇਵ ਇਹਨਾਂ ਦਾ ਮੁੱਖ ਮੰਤਰੀ ਬਣਿਆ ਸੀ ਉੱਥੇ, ਜਿਹਨੇ ਬੜੇ ਮੂਰਖਾਨਾ ਤੇ ਅਹਿਮਕਾਨਾ ਬਿਆਨ ਦਿੱਤੇ ਬਾਅਦ ਚ।
ਹੂੰ।
ਬਿਪਲਬ ਦੇਵ ਇਹਨਾਂ ਨੇ ਆਪਣਾ ਮੁੱਖ ਮੰਤਰੀ ਬਣਾਤਾ ਸੀਗਾ ਜੀ।
ਜੀ।
ਤਾਂ ਗੱਲ ਇਹ ਆ ਕਿ ਹੁਣ ਇਹਨਾਂ ਨੂੰ ਪੰਜਾਬ ਦੇ ਵਿੱਚੋਂ ਠੀਕ ਆ ਬਈ ਅਲਾਇੰਸ ਦੀ ਉਮੀਦ ਜਾਂ ਐਸੀ, ਉਹ ਤੇ ਇਹ ਮੰਨਦੇ ਨਹੀਂ ਅਸੀਂ ਅਲਾਇੰਸ ਤੇ ਡੋਰਾ ਰੱਖਾਂਗੇ ਜਾਂ ਫਲਾਂ ਢਮਕਾ, ਪਰ ਜੋ ਇਹਨਾਂ ਦਾ ਤਰਨ ਤਾਰਨ ਦੇ ਵਿੱਚ ਹਸ਼ਰ ਹੋਇਆ, ਲੋਕ ਸਲਾਹ ਦਿੰਦੇ ਨੇ ਕਿ ਦੋਨੇ ਰਲ ਜਾਓ ਯਾਰ, ਪੁਰਾਣੇ ਬੇਲੀ ਹੋ ਤੁਸੀਂ, ਤੁਹਾਡਾ ਵੋਟ ਸ਼ੇਅਰ ਇਸ ਪੋਜੀਸ਼ਨ 'ਚ ਲੈ ਜਾਏਗਾ ਤੁਹਾਨੂੰ ਕਿ ਤੁਸੀਂ ਡਾਇਰੈਕਟਲੀ ਸਿੱਧੀ ਕਿਸੇ ਦੀ ਸਰਕਾਰ ਨਹੀਂ ਬਣਨ ਦੇਵੋਗੇ, ਰੋਕ ਦਿਓਗੇ ਟਿੰਡ 'ਚ ਕਰਨਾ, ਫਿਰ ਵੇਖੀ ਜਾਊਗੀ।
ਹੂੰ। ਜੀ। ਹੂੰ। ਜੀ ਜੀ ਬਿਲਕੁਲ। ਹੂੰ।
ਤਾਂ ਹੁਣ ਮਤਲਬ ਕਿ ਇਹ ਸੀ ਕਿ ਤਰਨ ਤਾਰਨ ਦੇ ਨਤੀਜੇ ਤੋਂ ਬਾਅਦ ਸ਼ਾਇਦ ਭਾਜਪਾ ਬੈਕਫੁੱਟ ਤੇ ਜਾਏਗੀ। ਉਹ ਸੁਖਬੀਰ ਸਿੰਘ ਬਾਦਲ ਨਾਲ ਹਸਰਤ ਭਰੀਆਂ ਨਿਗਾਹਾਂ ਨਾਲ ਤੱਕੇਗੀ ਕਿ ਹਾਂ ਭਾਈ, ਮਲਾਏਗੀ ਸੈਨਤ ਕਿ ਆਓ ਬਾਦਲ ਸਾਹਿਬ ਕरें ਡੀਲ ਤੇ ਅੱਗੇ ਵਧੇ।
ਹੂੰ। ਜੀ।
ਪਰ ਇਹਨਾਂ ਨੇ ਕੀ ਕੀਤਾ ਆ ਕਿ ਨਾਲ ਦੀ ਨਾਲ ਜਿਹੜੇ ਅਸ਼ਵਨੀ ਸ਼ਰਮਾ ਜੀ ਆ, ਉਹਨਾਂ ਨੇ ਇਹ ਐਲਾਨ ਕਰ ਦਿੱਤਾ ਕਿ ਅਸੀਂ ਬਲਾਕ ਸਮਿਤੀ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਕਮਲ ਦੇ ਨਿਸ਼ਾਨ ਤੇ ਲੜਾਂਗੇ। ਕਮਲ ਤੇ ਨਿਸ਼ਾਨ ਤੇ ਲੜਨ ਦਾ ਮਤਲਬ ਇਹ ਹੁੰਦਾ ਕਿ ਤੁਸੀਂ ਆਪਦੀ ਪਾਰਟੀ ਵੱਲੋਂ ਲੜੋਗੇ, ਜੇ ਕੋਈ ਤੁਹਾਡੇ ਨਾਲ ਆਉਂਦਾ ਵੀ ਹੈ ਤਾਂ ਉਹ ਸਮਝ ਲਓ ਕਿ ਤੁਹਾਡਾ ਛੋਟਾ ਹੀ ਆ ਤੇ ਤੁਸੀਂ ਜਿਹੜੀ ਫਰੰਟ ਤੋਂ ਲੀਡ ਕਰੋਗੇ।
ਹੂੰ। ਜੀ। ਹੂੰ।
ਲਿਹਾਜ਼ਾ ਹੁਣ ਇਹਨਾਂ ਨੇ ਇਹ ਐਲਾਨ ਕਰਕੇ ਇੱਕ ਤਰ੍ਹਾਂ ਨਾਲ ਇਹ ਸੰਦੇਸ਼ ਦੇਣ ਦਾ ਯਤਨ ਕੀਤਾ ਆਪਣੇ ਕੈਡਰ ਨੂੰ ਕਿ ਬਈ ਠੀਕ ਆ, ਹਾਰ ਜਿੱਤ ਚੱਲਦੀ ਰਹਿੰਦੀ ਆ, ਆਪਾਂ ਆਪਦੀ ਤਰਜ਼ੇ ਅਮਲ ਤੇ ਅੱਗੇ ਵਧਦੇ ਹੀ ਰਹਿਣਾ ਕਿ ਹਾਂ ਭਾਈ ਤੁਰੇ ਚਲੋ ਤੁਰੇ ਚਲੋ।
ਹੂੰ।
ਇੱਕ ਨਾ ਦੂਰਦਰਸ਼ਨ ਤੇ ਗੀਤ ਆਉਂਦਾ ਹੁੰਦਾ ਸੀਗਾ, ਭਜਾਈ ਚੱਲ ਘੋੜਾ ਕਿਤੇ ਤੇ ਪਿੰਡ ਆਊਗਾ।
ਹੂੰ।
ਬੜੇ ਪੁਰਾਣੇ ਗਾਣੇ ਇਦਾਂ ਦੇ ਹੁੰਦੇ ਸਨ ਤੇ ਸ਼ਾਇਦ ਉਹ ਗਾਉਣ ਵਾਲੇ ਸਨ ਸੋਤਾ ਸਾਹਿਬ।
ਜੀ ਜੀ ਜੀ।
ਲਓ ਮੈਨੂੰ ਕਲਾਕਾਰ ਦਾ ਨਾਮ ਵੀ ਯਾਦ ਆ ਗਿਆ, ਪੱਗ ਬੜੀ ਸੋਹਣੀ ਬੰਨ੍ਹਦੇ ਸੀਗੇ।
ਹੂੰ ਹੂੰ। ਜੀ।
ਤਾਂ ਉਹੀ ਆ ਵੀ ਕਿਤੇ ਨਾ ਕਿਤੇ ਤੇ ਪਿੰਡ ਆਊਗਾ, ਵੀ ਕਾਡਰ ਨੂੰ ਉਤਸ਼ਾਹਤ ਰੱਖੋ ਕਿ ਨਹੀਂ, ਇਹ ਨਹੀਂ ਹੈ ਕਿ ਆਪਾਂ ਹਾਰ ਗਏ ਤੇ ਹੁਣ ਲੜਨਾ ਹੀ ਨਹੀਂ, ਦੁਬਾਰਾ ਲੜਾਂਗੇ ਫੇਰ।
ਹੂੰ। ਹੂੰ।
ਤੇ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਤੇ ਤੁਹਾਨੂੰ ਪਤਾ ਹੀ ਹੈ ਨਾ ਕਿ ਉਹ ਪੇਂਡੂ ਵੋਟਰ ਤੇ ਡਿਪੈਂਡ ਕਰਦੀਆਂ ਨੇ।
ਜੀ।
ਤਾਂ ਪੇਂਡੂ ਵੋਟਰ ਫਿਲਹਾਲ ਮੈਂ ਨਹੀਂ ਮੰਨਦਾ ਕਿ ਭਾਜਪਾ ਦੀ ਝੋਲੀ ਦੇ ਵਿੱਚ ਇੰਨਾ ਕੁ ਪਿਆ ਕਿ ਉਹ ਇਹਨਾਂ ਨੂੰ ਚਮਤਕਾਰੀ ਰਿਜ਼ਲਟ ਦੇ ਦਊਗਾ, ਕਿਉਂਕਿ ਇਹਨਾਂ ਦੇ ਨਾ ਇੱਕ ਦੋ ਜਿਹੜੇ ਟੈਗ ਨੇ ਉਹ ਵੱਡੇ ਫੈਸਲਿਆਂ ਨਾਲ ਹੀ ਉਤਰਨੇ ਆ।
ਜੀ।
ਘੱਟ ਗਿਣਤੀ ਵਿਰੋਧੀ, ਤਾਂ ਘੱਟ ਗਿਣਤੀਆਂ ਦੇ ਮਾਮਲੇ ਦੇ ਵਿੱਚ ਸਿੱਖ ਇੱਥੇ ਬਹੁ ਗਿਣਤੀ ਚ ਆ ਗਿਆ।
ਹੂੰ। ਜੀ।
ਫਿਰ ਜੇ ਤੁਸੀਂ ਅੰਬੇਦਕਰਵਾਦੀ ਦੇਖੋਗੇ, ਉਹ ਵਿਚਾਰਧਾਰਾ ਵੀ ਇਹਨਾਂ ਦੇ ਉਲਟ ਹੈ ਤੇ ਉਹਨਾਂ ਦੀ ਵਸੋਂ ਵੀ ਠੀਕ ਠਾਕ ਹੈ ਇੱਥੇ ਮਨੂ ਸਿਮਰਤੀ ਨੂੰ ਲੈ ਕੇ ਜਾਂ ਜਿਹੜੇ ਵਿਚਾਰਕ ਬਹੁਤ ਜ਼ਿਆਦਾ ਕਨਫਲਿਕਟ ਹੁੰਦੇ ਨੇ ਧਾਰਾਵਾਂ ਦੇ ਵਿੱਚ।
ਜੀ। ਹਾਂਜੀ ਬਿਲਕੁਲ। ਹੂੰ।
ਅੱਛਾ, ਫਿਰ ਅੱਗੇ ਐਂਟੀ ਫਾਰਮਰ, ਹੁਣ ਪੀਯੂ ਵਾਲਾ ਵੀ ਇਹਨਾਂ ਨੂੰ ਨੁਕਸਾਨ।
ਹਾਂ ਬਿਲਕੁਲ। ਹੂੰ
ਮੈਂ ਦੇਖੋ ਆਪਾਂ ਇੱਕ ਗੱਲ ਕਹੀ ਸੀ ਨਾ ਕਿ 10,000 ਪਲੱਸ ਜਾਂ 10 ਤੋਂ 15 ਪਲੱਸ ਇਹਨਾਂ ਨੂੰ ਖੁਫੀਆ ਰਿਪੋਰਟਾਂ ਮੰਨ ਰਹੀਆਂ ਨੇ ਤਰਨਤਾਰਨ 'ਚ, ਉਹਦਾ ਵੱਡਾ ਇੱਕ ਮਤਲਬ ਕਿ ਇਹਨਾਂ ਨੂੰ ਲਾਸ ਹੋਇਆ ਪੀਯੂ ਵਾਲੇ ਮਾਮਲੇ 'ਚ।
ਹੂੰ ਹੂੰ। ਜੀ।
ਉਹਨੇ ਬਹੁਤ ਮਤਲਬ ਕਿ ਜੇ ਤੁਸੀਂ ਦੇਖੋਗੇ ਨਾ ਯਕਦਮ ਜਿੱਦਾਂ ਕਹਿ ਲਈਏ ਨਾ ਕਿ ਟ੍ਰਿਗਰ ਕੀਤਾ,
ਹੂੰ। ਹਾਂ ਬਿਲਕੁਲ, ਦੋ ਮਸਲੇ ਕਹਿ ਲਓ ਕਿ ਕਾਂਗਰਸ ਵਾਸਤੇ ਤੇ ਇਹਨਾਂ ਵਾਸਤੇ ਦੋ ਚੀਜ਼ਾਂ ਹੋ ਗਈਆਂ।
ਹਾਂ ਉਸ ਮਸਲੇ ਨੇ ਬਿਲਕੁਲ ਟ੍ਰਿਗਰ ਕੀਤਾ ਤੇ ਉਹ ਬੜਾ ਜਲਦੀ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਨਾ ਹਾਸਲ ਕਰ ਗਿਆ ਸੀ ਉਹ ਮੁੱਦਾ। ਤਾਂ ਇਸ ਕਰਕੇ ਮੇਰੇ ਖਿਆਲ ਦੇ ਨਾਲ ਭਾਜਪਾ ਇਕੱਲੇ ਆਪਣੇ ਦਮ ਤੇ ਕੋਈ ਬਹੁਤ ਵੱਡੇ ਰਿਜ਼ਲਟਾਂ ਦੀ ਉਮੀਦ ਲਾਈ ਰੱਖਦੀ ਹੈ, ਤਾਂ ਉਹ ਉਮੀਦ ਉਹਨਾਂ ਨੂੰ ਮੁਬਾਰਕ ਹੈ।
ਹੂੰ ਹੂੰ।
ਪਰ ਇਹ ਜ਼ਰੂਰ ਹੈ ਕਿ ਉਹ ਆਪਦਾ ਕੰਮ ਕਰਦੇ ਰਹਿੰਦੇ ਆ, ਕੰਮ ਕਰਦੇ ਰਹਿੰਦੇ ਆ।
ਜੀ।
ਉਹਨਾਂ ਦਾ ਹੁਣ ਜਿਹੜਾ ਮੁੱਢਲਾ ਯਤਨ ਹੈ ਇਹੀ ਹੋਏਗਾ ਕਿ ਪਿੰਡਾਂ ਤੱਕ ਲੈ ਕੇ ਜਾਓ, ਵੀ ਜਿੱਥੇ ਸਾਡੀ ਪਹੁੰਚ ਨਹੀਂ ਸੀ ਉੱਥੇ ਘੱਟੋ ਘੱਟ ਉੱਥੇ ਤੱਕ ਪਹੁੰਚ ਜਿਹੜੀ ਹੈ ਉਹ ਬਣ ਜਾਵੇ।
ਹੂੰ। ਚਲੋ ਇੱਕੋ ਵਾਰ ਤੇ 100% ਨਤੀਜੇ ਮਿਲਦੇ ਵੀ ਨਹੀਂ ਹੁੰਦੇ, ਪਰ ਜਿਸ ਤਰ੍ਹਾਂ ਤੁਸੀਂ ਪਹਿਲਾਂ ਵੀ ਦੱਸਿਆ ਸੀ ਕਿ ਗਰਾਊਂਡ ਲੈਵਲ 'ਤੇ ਕੰਮ ਤੇ ਜ਼ਰੂਰ ਕਰਦੀ ਹੈ ਭਾਜਪਾ, ਇਸ ਉੱਤੇ ਆਪਾਂ ਨਹੀਂ ਮੁਨਕਰ ਹੋ ਸਕਦੇ। ਮਲੂਕ ਜੀ ਕਹਿ ਰਹੇ ਨੇ ਬਈ ਕਿ ਅਜੇ ਤੱਕ ਭਾਜਪਾ ਦਾ ਨਹੀਂ ਕੁਛ ਵੱਟਿਆ ਜਾਣਾ ਪੰਜਾਬ ਦੇ ਵਿੱਚ, ਅਤੇ ਆਪਾਂ ਭਾਈ ਇਸ 'ਤੇ ਹੁਣ ਇੰਤਜ਼ਾਰ ਕਰਦੇ ਹਾਂ। ਜਸਵੀਰ ਜੀ ਕਹਿੰਦੇ ਕਿ ਹੁਣ EVM ਯਾਤਰਾ ਕੱਢਦੇ ਆ ਕਹਿੰਦੇ। ਬਹੁਤ ਸ਼ੁਕਰੀਆ ਜੀ, ਬਹੁਤ ਸ਼ੁਕਰੀਆ ਸਾਰੇ ਦੋਸਤਾਂ ਦਾ, ਧੰਨਵਾਦ ਬਹੁਤ ਬਹੁਤ। ਅਤੇ ਹਰਿਆਣੇ ਦੇ ਵਿੱਚ ਵੀ ਕਹਿੰਦੇ BJP ਦਾ ਵੀ ਪੰਜਾਬ ਵਾਲਾ ਹਾਲ ਹੀ ਹੈ, ਮੁਕੱਦਰ ਸਿੰਘ ਜੀ ਕਹਿੰਦੇ ਆ। ਅਤੇ ਹੁਣ ਤੇ ਭਾਈ ਹਰਿਆਣੇ ਦੇ ਵਿੱਚ BJP ਨੇ ਆਪਣਾ ਵਧੀਆ ਸਥਾਨ ਬਣਾ ਲਿਆ। ਤਰਨ ਤਾਰਨ ਦੀਆਂ ਆਪਾਂ ਗੱਲਾਂ ਆਸੇ ਪਾਸੇ ਦੀਆਂ ਕਰ ਰਹੇ ਹਾਂ ਅਤੇ ਥੋੜ੍ਹੀ ਜਿਹੀ ਹੋਰ ਜੋੜ ਲੈਂਦੇ ਹਾਂ। ਨਤੀਜੇ ਆਪਾਂ ਸਾਰਿਆਂ ਨੇ ਵੇਖੇ ਹੀ ਤਰਨ ਤਾਰਨ ਦੇ, ਪਹਿਲਾ, ਦੂਜਾ, ਤੀਜਾ, ਚੌਥਾ, ਸਾਰੇ ਆਪਾਂ ਲਗਭਗ ਦੋਸਤਾਂ ਨੂੰ ਦੱਸੇ ਸੀ। ਅਤੇ ਉਹਦੇ ਵਿੱਚ ਇੱਕ ਕਹਿ ਲਓ ਕਿ ਬੜੀ ਉਤਸੁਕਤਾ ਜੀ ਨਾਲ ਆਪਾਂ ਇਹ ਵੀ ਦੇਖਿਆ ਕਿ ਭਾਜਪਾ ਕਿੱਥੇ ਰਹੀ। ਭਾਜਪਾ ਜਿੱਥੇ ਜੇ ਰਹੀ ਉਹ ਦੋਸਤਾਂ ਨੂੰ ਪਤਾ ਹੈ ਸਾਰਿਆਂ ਨੂੰ। ਪਰ ਅਸ਼ਵਨੀ ਕੁਮਾਰ ਜੀ ਦਾ ਇੱਕ ਬਿਆਨ ਆਇਆ, ਉਹ ਕਹਿੰਦੇ ਕਿ ਬਈ ਅਸੀਂ ਹਾਰਦੇ ਨਹੀਂ, ਅਜੇ ਨਹੀਂ ਹਾਰਦੇ, ਅਸੀਂ ਕਾਇਮ ਹੈ। ਅਤੇ ਬਲਾਕ ਸੰਮਤੀ ਦੀਆਂ ਜਾਂ ਜ਼ਿਲ੍ਹਾ ਪਰਿਸ਼ਦ ਦੀਆਂ ਜਿਹੜਾ ਚੋਣਾਂ ਹੋਣਗੀਆਂ ਅਸੀਂ ਲੜਾਂਗੇ, ਇਕੱਲੇ ਲੜਾਂਗੇ ਅਤੇ ਚੋਣ ਨਿਸ਼ਾਨ ਵੀ ਸਾਡਾ ਜਿਹੜਾ ਹੈਗਾ ਅਸੀਂ ਉਸੇ 'ਤੇ ਹੀ ਲੜਾਂਗੇ। ਇਹ ਵੀ ਇੱਕ ਹੌਸਲਾ ਹੈ ਜੀ, ਕੌਨਫੀਡੈਂਸ ਹੈ ਕਿ ਕੋਈ ਗੱਲ ਨਹੀਂ, ਇੱਕ ਕਦਮ ਦਰ ਕਦਮ ਆਗੇ ਬੜ੍ਹਤੇ ਚਲੇ।